ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਦਾਤਾ ਸਭ ਨੂੰ ਖੁਸ਼ੀਆਂ ਦੇਵੇ। ਅਸੀਂ ਬੜੇ ਸਹਿਜ ਸੁਭਾਅ ਨਾਲ ਰਾਤ ਤੁਰ ਪਏ ਸੀਗੇ ਜੀ ਨੰਦੇੜ ਸਾਹਿਬ ਤੋਂ, ਆਪਣਾ ਨਾਮਦੇਵ ਜੀ ਦੇ ਮੰਦਿਰ ਤੋਂ, ਤੇ ਸਾਰੀ ਰਾਤ ਗੱਡੀ ਚੱਲੀ ਹੈ ਤੇ ਮਾਰਨਿੰਗ ਟਾਈਮ ਹੋ ਗਿਆ। ਜਦੋਂ ਅਸੀਂ ਗੱਡੀ ਤੋਂ ਬਾਹਰ ਨਿਕਲ ਗਏ, ਅਸੀਂ ਹੋ ਗਏ ਜੀ ਸੁੰਨ। ਬਹੁਤ ਬੁਰਾ ਹਾਲ ਹੋ ਗਿਆ, ਠੰਡ ਬਹੁਤ ਜ਼ਿਆਦਾ ਏ। ਤੇ ਅਸੀਂ ਇਸ ਕੰਬਲ ਕਰਾ, ਮੈਂ ਤਾਂ ਆਪਣਾ ਕੰਬਲ ਲੈ ਲਵਾਂ ਇੱਕ ਤਾਂ ਗੱਲ। ਅਸੀਂ ਜੀ ਬਿਲਕੁਲ ਇੰਦੌਰ ਤੋਂ 10 ਕੁ ਕਿਲੋਮੀਟਰ ਦੇ ਨੇੜੇ ਤੇੜੇ ਹੈਗੇ ਆ ਜੀ ਹੁਣ। ਤੇ ਇੱਧਰ ਲੱਗਦਾ ਤਾਂ ਪਹਾੜੀ ਏਰੀਆ ਜਿਹਾ ਏ, ਬਹੁਤ ਮਤਲਬ ਜ਼ਿਆਦਾ ਹੀ ਠੰਡ ਕਹਿ ਸਕਦਾ ਮੈਂ ਉਹਨੂੰ ਵੀ। ਮੇਰੇ ਹੱਥ ਵੀ ਸੁੰਨ ਹੋ ਰਹੇ ਆ ਤੇ ਮੈਨੂੰ ਆਪਣੇ ਕੱਪੜੇ ਕੱਢ ਕੇ ਦੂਏ ਜਿਹੜੇ ਇਨਰ ਮੈਂ ਕੱਪੜੇ ਲੈਤੇ ਵੀ ਤੇ ਮੈਨੂੰ ਦੁਬਾਰੇ ਕੱਢ ਕੇ ਪਾਉਣੇ ਪੈ ਗਏ। ਤੇ ਇਹ ਕੰਬਲ ਲੈ ਕੇ ਖੜ ਗਏ ਜੀ, ਦੇਖ ਲਓ।
ਸਿਲੰਡਰ ਹੀ ਲਾਤੀ।
ਸਿਲੰਡਰ ਹੀ ਤਾਂ ਲਾਈ। ਬੁਲਾਓ ਸਤਿ ਸ੍ਰੀ ਅਕਾਲ ਪਹਿਲਾਂ।
ਠੰਡ ਬਾਈ ਬਹੁਤ ਸੀ। ਆਪਾਂ ਕਿ ਹੁਣ ਕੱਪੜੇ ਲੈ ਲਈਏ, ਨਿਕਲ ਕੇ ਬਾਹਰ।
ਸਤਿ ਸ੍ਰੀ ਅਕਾਲ ਬੁਲਾਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੰਗੀਠੀ ਬਾਲ
ਤੇ ਅੰਗੀਠੀ ਸਾਡੀ ਬਲ ਗਈ ਹੋਈ ਆ।
ਅਸੀਂ ਹੁਣ ਇਹਦੇ ਆਲੇ ਦੁਆਲੇ ਵੀ ਬੈਠੇ ਆ।
ਨਾਲੇ ਠੰਡਾ ਸੇਕੀ ਜਾਣਾ, ਨਾਲੇ ਚਾਹ ਬਣਾਈ ਜਾਣੀ ਆ। ਇਹਨੇ ਸਾਡਾ ਬਹੁਤ ਮਸਲਾ ਹੱਲ ਕਰਿਆ। ਪਹਿਲੇ ਦੋ ਦਿਨ ਜ਼ਰੂਰ ਤੰਗ ਕਰਿਆ ਇਹਨੇ ਸਾਨੂੰ।
ਪਹਿਲੇ ਦੋ ਦਿਨ ਵਿਚਾਰੀ ਤੇ ਹੈ ਹੀ ਨਹੀਂ ਤਾਂ ਕੁਛ।
ਫਿਰ ਪੈਸੇ ਧੇਲੇ ਲਾਉਣੇ ਪਏ ਇਹਦੇ ਪਰ।
ਤਿੰਨ ਸ਼ਹਿਰਾਂ 'ਚ ਤਾਂ ਸਾਡੇ ਚੁੱਲ੍ਹਾ ਮਿਲਿਆ।
ਹਾਂ, ਇਹ ਵੀ ਗੱਲ ਆ। ਮਸਾ ਚੁੱਲ੍ਹੇ ਵਾਲੀ ਕੰਮ ਹੋ ਗਿਆ ਯਾਰ ਮੇਰੇ ਦਾ ਯਾਰ ਹੱਥ ਜਤਿੰਦਰ, ਠੰਡ।
ਠੰਡ ਹੈਗੀ ਹੈ।
ਬਾਈ ਯਾਰ, ਉੱਪਰ ਚੜ੍ਹ।
ਦੋ ਤਿੰਨ ਦਿਨ ਪੱਖੇ ਲਾ ਕੇ ਪੈਂਦੇ ਰਹੇ, ਲਾਸਟ ਵਾਲੇ ਦਿਨ ਤਾਂ ਤੁਸੀਂ ਏਸੀ ਵੀ ਲਾ ਲਿਆ ਤਾ।
ਹੁਣ ਲਾਓ ਏਸੀ।
ਉਹਤੇ ਉੱਪਰ ਹੋ ਗਿਆ ਕੰਮ ਹੁਣ।
ਹਾਂ।
ਇੱਕ ਭਾਈ ਸਾਹਿਬ ਨੂੰ ਤੁਹਾਨੂੰ ਹੋਰ ਮਿਲਾਉਂਦੇ ਆ ਜੀ। ਇਹਨਾਂ ਨੂੰ ਵੀ 2 ਦਿਨ ਹੋ ਗਏ ਚੱਲਿਆਂ ਨੂੰ ਆਪਣੇ ਘਰ ਤੋਂ, ਤੇ ਇਹ ਜਾ ਰਹੇ ਆ ਜੀ ਅਯੋਧਿਆ। ਅਯੋਧਿਆ ਰਾਮ ਮੰਦਿਰ ਜਾ ਰਹੇ ਆ ਤੇ ਪੈਦਲ ਜਾ ਰਹੇ ਆ। ਤੇ ਇਹਨਾਂ ਤੋਂ ਜਿਹੜਾ ਅਸੀਂ ਟਾਰਗੇਟ ਪੁੱਛਿਆ ਵੀ कितने दिन में पहुंच जाओगे आप?
महीने का टारगेट है सर, एक महीना लग जाएगा।
एक महीना आराम से लग जाएगा। नहीं, आप फिर दिन भर चलते हो, नाइट में फिर कहीं ना कहीं?
रात में तो कहीं भी अपन विश्राम करते हैं ना। अब दिन भर चलेंगे 5 बजे तक अपन।
हाँ।
5 बजे बाद बंद हो जाएंगे, फिर नहीं चलेंगे। रात में नहीं चलते नहीं।
अच्छा, रात में चलते ही नहीं?
नहीं, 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 रात
नहीं, चलना ही नहीं है कि चल भी अगर मैं चाहूँ भी मैं तो सारी रात भी चलूँ तो चल सकता हूँ?
नहीं, चलना। नहीं, रात नहीं, मनाही तो नहीं, पर अब जंगल का
कोई मनाही तो नहीं है? नहीं, नहीं, वो बात है, वो सेफ्टी के लिए बोल रहे हो आप। अगर ये चलना हो, कोई अच्छा रास्ता हो तो चल सकते हो।
हाँ, हाँ।
कोई मनाही नहीं है ना?
नहीं, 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 पर वो तो अब मैं अकेला आदमी हूँ, मैं जंगल से निकल नहीं सकता रात में।
हाँ, ये तो बात आपकी सही है। तो मेरे को एक और बात बताना आप जरा भाई ना, आपके खाने की भी बंदिश है भी, क्या खा सकते हो, क्या नहीं खा सकते?
मैं तो सिर्फ रोटी और सब्जी है, इसके अलावा कुछ भी नहीं खाता। सिर्फ मात्र तुअर की सब्जी और रोटी, बस इसके अलावा कुछ भी नहीं खाऊंगा मैं।
अच्छा।
कुछ भी नहीं, कुछ भी, कहीं से कहीं तक नहीं। खाली चार रोटी होना अपने को और तुअर की दाल मिल जाए या कुछ भी मिल जाए सब्जी में।
जी।
बस भाई, वही, इसके अलावा कुछ भी नहीं खाएंगे।
नहीं, कोई मनाही जे को किसी ने दारू पीना हो रास्ते में?
नहीं, नहीं, अरे सर, नहीं, कहीं दारू, मांस, मदिरा।
नहीं, आपकी नहीं बात करता, कई लोग मेरे को पता चला, कोई और लोग जाते जाते ऐसे यात्रा करते।
अपने को तो नहीं देखा अपन ने तो।
देखा नहीं है ना। सवाल
ढाबे पर भी जाता हूँ ना तो अच्छा लिखा हुआ था जय श्री राम, अच्छा तो वहाँ जाता हूँ।
जी, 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 समझ गया मैं आपकी बात। इधर भी सारी हमारी चाय का बन जाए। और ਇਹਨੂੰ ਮਾੜਾ ਹੋ ਜਾਣ ਦੇ ਯਾਰ ਇਹਨੂੰ।
ਕੱਟ ਕਰਦਾ।
ਆ ਲੈ, ਲੈ ਵੀ ਮਿਲੋ ਜੀ, ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਵੀ ਉੱਠ ਖੜਿਆ ਜੀ।
ਚਾਹ ਪਾਉਣੀ ਦੇ ਉਧਰ, ਚਾਹ ਪਾਉਣੀ ਮੈਂ।
ਉੱਠਣ ਤੋਂ ਨਹੀਂ, ਮੇਰੇ ਹੱਥ ਅਜੇ ਸਾਫ਼ ਨਹੀਂ ਆ।
ਇੱਕ ਮਿੰਟ ਖੜ ਜਾ।
ਹਾਂ।
ਆ ਲੈ, ਤੇਰੇ ਨਾਲ ਕੋ ਧੋਈਆਂ ਵੀਰ ਬਣ ਕੇ ਮਿੰਟ ਤੱਕ।
ਉੱਠਿਆ ਜੀ, ਸਿੱਧੀ ਗੱਲ।
ਉਹ ਬਸ ਚੱਲੀ ਜਾਣ ਦੇ ਨੂੰ। ਹੋਣ ਦੇ ਉਹ। ਵਿੱਚੇ ਆਪਣਾ ਹੋਰ ਗਾਹ ਪੈ ਗਿਆ, ਆਪਾਂ ਤਾਂ ਭਾਈ ਸਾਹਿਬ ਨਾਲ ਗੱਲ ਕਰਨੀ ਸੀਗੀ ਇੱਧਰ।
ਗੱਲ ਕਰ ਸਕਦੇ, ਇਹੀ ਤਾਂ ਆਪਣਾ ਵਲੌਗ ਹੁੰਦਾ ਫਿਰ।
ਇਹੀ, ਹਾਂ। ਪਤਾ ਲੱਗੇ ਲੋਕਾਂ ਨੂੰ ਵੀ ਕੀ ਹੋ ਰਿਹਾ। ਚਾਚੇ, ਓਏ ਚਾਚੇ, ਸਤਿ ਸ੍ਰੀ ਅਕਾਲ ਬੁਲਾ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਆਏ ਹਾਏ ਹਾਏ ਹਾਏ। ਕਮਾ ਦੇ ਨੇ ਵਿੱਚ। ਲੈ, ਆ ਦੇਖਿਆ, ਐਨੀ ਸੀ ਮਾਰਿਆ ਕੰਬਲ ਲਾਹ ਕੇ ਹੁਣ। ਚਾਹ ਬਣ ਗਈ ਹੁਣ। ਤਤਕ ਆ ਗਈ, ਤਤਕ ਹੈ। ठीक है, ठीक है, ठीक है। अच्छा, ये जो यात्रा होती है, कोई खास दिनों में होती है? जैसे हमारे ना पंजाब में सावन महीना आता है, सावन महीने में माता की यात्रा निकलती है, या शिव जी का लेकर आते हैं, पानी उठाकर नहीं लेकर आते, क्या बोलते हैं उसको?
हाँ, हाँ, वो कावड़ यात्रा।
कावड़ यात्रा होती है।
वो अलग रहती है कावड़ यात्रा ये।
हाँ।
ये तो अपने मन से।
अच्छा, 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 कोई आपने मन्नत मांगी होगी भगवान।
मन्नत भी, पर अंदर से कुछ ना हुआ कि अपने को अंदर
जाना चाहिए।
बस, बाकी और कुछ भी नहीं अपने।
ओके, ऐसे ही चल दिए आप फिर। ठीक है, ठीक है, ठीक है, ठीक है, बढ़िया, बढ़िया।
छोड़ दिया मैंने तो।
हैं?
पूरा परिवार है मेरे पास।
हाँ ना, ठीक है। कितने बच्चे आपके?
एक लड़का है।
एक लड़का।
दो लड़की है।
दो लड़की है, ठीक है। तो कारोबार क्या है आपका?
खेती करना।
अच्छा, खेती करते हो?
4 एकड़ खेती है।
अच्छा, 4 एकड़ खेती है, बहुत बढ़िया। क्या बीज रखा आजकल उसमें?
उसमें अभी चने लगा दिए।
चने लगा दिए, ठीक है।
मिर्ची।
मिर्ची है, तो जो मिर्ची है तो वो तो अभी लगाया है कि चल रहा है?
अब तो चल रही ना।
अभी उसको मतलब तोड़कर बेच रहे हो?
हाँ, बेच रहे हैं ना।
क्या रेट चल रहा है?
अभी 160-65 चल रही है।
160-65?
लाल मिर्ची।
अच्छा।
लाल, लाल।
तो फिर मंडी में लेकर जाते हो आप?
मंडी, भेड़िया मंडी।
ओके, मंडी में लेकर जाते हो आप। बढ़िया, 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 बढ़िया। काम चलना चाहिए। भगवान का शुक्राना भी करना चाहिए।
हाँ, हाँ, हाँ।
उसको नमस्कार, जब परिवार अच्छे से चले, हाँ, तभी, तभी, तभी जा रहे हो, मेरे को पता है, तू खुश है अपनी जिंदगी में पूरा।
पूरा खुश है।
हाँ, ਵਾਕਈ में ਸਹੀ ਬਾਤ ਆ। ਅਸੀਂ ਜਾਂਦੇ ਜਾਂਦੇ ਇਹਨਾਂ ਨੂੰ ਦੇਖਿਆ ਸੀ, ਮੈਂ ਕਿਹਾ ਵੀ ਭਾਜੀ ਚਲੋ ਆਜੋ, ਤੁਹਾਨੂੰ ਚਾਹ ਪਿਲਾ ਦਿੰਦੇ ਆ। ਕਹਿੰਦੇ ਜੀ ਠੀਕ ਆ। ਚੱਲ ਵੀ ਚਾਚੇ, ਧੋ ਲਾ ਵੀ ਗਲਾਸ ਭਰ ਕੇ। ਚਾਚਾ ਤਾਂ ਉਹਦੇ 'ਚ ਵੜ ਗਿਆ, ਬੈੱਡ ਪਰ ਪੈ ਗਿਆ ਜਾ ਕੇ ਆਰਾਮ ਗੱਲ।
ਵੀ ਬਾਹਰ ਆਇਆ ਮਾੜਾ ਮੋਟਾ ਕੋਈ ਬੰਦੇ ਦੀ ਗੱਲ ਕਰਕੇ ਦੇਖ। ਅਯੋਧਿਆ ਨੂੰ, ਪਤਾ ਤੈਨੂੰ, ਅਯੋਧਿਆ ਨੂੰ ਜਾ ਰਿਹਾ ਪੈਦਲ ਯਾਤਰਾ ਇਹ।
ਇਹਦੇ ਵਰਗੀ ਯਾਤਰਾ ਹੈ ਹੀ ਨਹੀਂ ਗੀ।
ਫੇਰ ਉਹੀ ਗੱਲ ਆ, ਮੈਂ ਕਹਿੰਦਾ ਹੋ ਜਾਂਦੇ ਮਗਰ ਮਗਰ ਹੀ ਤਾਂ ਦੇਖੀ ਜਾਂਦੀ ਆ। ਘਰਦਿਆਂ ਨੂੰ ਕਰੋ ਫੋਨ।
ਅੱਛਾ, ਆਹ ਜਿਹੜੇ ਨਾਲ ਸੇੜੇ ਹੋਏ ਆ, ਉਹਨੂੰ ਕੋਈ ਟੈਨਸ਼ਨ ਨਹੀਂ, ਉਹ ਕੱਲਾ ਵਾ।
ਜਿਹੜੇ ਇੱਧਰ ਠੀਕ ਹੈ ਗੱਲ।
ਉਹਨੇ ਨਾਲ ਟੈਨਸ਼ਨ ਥੋੜ੍ਹਾ ਸੇੜੀ ਹੋਈ ਆ, ਇੱਥੇ ਤਾਂ ਹੁਣ ਤੂੰ 10 ਟੈਨਸ਼ਨਾਂ ਸੇੜੀਆਂ ਹੋਈਆਂ ਨਾਲ।
ਗੱਲ ਵੀ ਸਹੀ ਗੱਲ ਹੈ।
ਹਾਂ।
ਦੇਖ ਕੇ ਲਓ, ਪਹਿਲਾਂ ਬਾਪੂ ਨੂੰ ਪਾਣੀ, ਇਹਨੂੰ ਭਾਜੀ ਨੂੰ ਦੋ ਚਾਹ।
ਆ ਲੈ।
ਤੋਤਰ। ਆ ਲੈ, ਵੈਰੀ ਗੁੱਡ, ਗਲਾਸ ਧੋਤੇ। ਆ ਲੈ ਜੀ ਭਾਈ, ਆ ਇਹਨੂੰ ਪਾਓ। ਭਾਈ ਸਾਹਿਬ ਨੂੰ ਫੜਾ ਦਿਓ। अच्छा, वो अपना गिलास उनके पास है। ये आप ही का गिलास है? ओ बढ़िया, क्या बात है। नहीं, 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 ऐसे।
यार, मैं इतनी ज़्यादा नहीं पीता।
नहीं पीते?
और पिला देंगे मेरे को।
अच्छा, ये भी बात है। ਠੀਕ ਹੈ, ਠੀਕ ਹੈ, ਠੀਕ ਹੈ। ਚੱਕ ਵੀ ਚਾਚਾ, ਚਿੰਤਾ ਭਰ ਦੇ ਹੁਣ। ਲੈ, ਚੱਕ ਵੀ ਚਾਚਾ, ਪੀ ਚਾਹ। ਆ ਰਸ ਪਿਆ, ਰਸ ਵੀ ਦਿਓ ਇਹਨਾਂ ਨੂੰ, ਬਾਬੇ ਨੂੰ। ਉਹਨੂੰ ਵੀ ਦੋ ਮਾੜੇ ਰਸ ਦੇ ਯਾਰ ਉਧਰ।
ਹਾਂ, ਠੀਕ ਹੈ। ਮੈਂ ਕਿਤੇ ਬੱਤੀ ਲੱਗੀ ਹੋਈ ਸਾਰੇ ਨੂੰ।
ਇੱਕ ਆਹ ਚੀਜ਼ਾਂ ਬਹੁਤ ਆ, ਝੁੰਗੀਆਂ ਪਤਾ ਨਹੀਂ ਕਾਹਦੀਆਂ ਪਾਈਆਂ ਵੀਆਂ ਇੰਨੀਆਂ ਇਹ। ਇੱਧਰ ਨੂੰ ਵੀ, ਇੱਧਰ ਨੂੰ ਝੁੰਗੀਆਂ ਹੀ ਝੁੰਗੀਆਂ। इसमें आपको मालूम है कुछ क्या, क्या?
नहीं खाता सर, कहीं नहीं। नहीं, कुछ भी नहीं खाऊंगा मैं तो।
ओके।
नहीं, खाली चाय पीनी बहुत है।
ये मेरे को बता सकते हो आप थोड़ा सा?
हाँ जी।
ये जो झुंगी डाल रखी है, किस चीज के लिए डाल रखी है?
जैसे कि अभी वो पपड़ी तलते हैं ना अपने केले की।
हाँ, हाँ, हाँ।
वो भी है और तुम्हारे भुट्टे, मक्की के।
अच्छा।
मक्की के भुट्टे।
ठीक है, ठीक है, ठीक है, ठीक है, ठीक है, ठीक है।
रोड पे चलता है यहाँ।
मैं समझ गया, समझ गया, समझ गया, समझ गया आपकी बात। ਹਾਂ, ਆ ਕੇ ਘੇਰ ਲੈਣਾ ਤਾਂ ਮੈਨੂੰ ਲੱਗਦਾ ਇਹ। ਪਾ ਯਾਰ ਮਾੜਾ ਜਿਹਾ, ਮੈਂ ਵੀ ਹੁਣ ਮੈਂ ਲੱਗਿਆ ਥੋੜ੍ਹਾ ਜਿਹਾ ਬੰਦ ਕਰਨ ਜੀ ਨੂੰ, ਚਾਹ ਪੀ ਕੇ ਫਿਰ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਓ ਬਾਈ, ਆ ਗਏ ਸਾਡੇ ਮੁੰਡੇ, ਕਹਿੰਦੇ ਵੀ ਮਾੜਾ ਮੋਟਾ ਉਹ ਕਰੀਏ, ਬ੍ਰੇਕਫਾਸਟ ਹੋ ਗਈ ਇੱਕ ਲੇਖੇ ਦੀ। ਚਾਹ ਪੀ ਕੇ ਇੱਥੇ ਫਿਰ ਮੁੜ ਕੇ ਅਸੀਂ ਬਲੌਗ ਨਹੀਂ ਬਣਾਇਆ, ਅਸੀਂ ਤੁਰ ਪਏ ਉੱਕਣੀ ਅੱਗੇ। ਤੇ ਰਸਤੇ ਦੇ ਵਿੱਚ ਸਾਡੀ ਭੈਣ ਬੈਠੀ ਸੀ ਇੱਕ ਕੁੱਕੜੀਆਂ ਲੈ ਕੇ। ਕੁੱਕੜੀਆਂ ਕਹਿ ਲੈ, ਛੱਲੀਆਂ ਕਹਿ ਲੈ, ਕੁਛ ਕਹਿ ਲੈ।
ਕੁੱਕੜੀ ਉਹ ਕਹਿੰਦੇ ਆ।
ਹਾਂ, ਹਾਂ।
ਆਪਾਂ ਕੁੱਕੜੀ ਕਹਿੰਦੇ ਆ।
ਹਾਂ।
ਕੁੱਕੜੀ, ਕਈ ਜਗ੍ਹਾ ਕੁੱਕੜੀ ਮੁਰਗੀ ਨੂੰ ਕਹਿੰਦੇ ਆ।
ਅੱਛਾ।
ਛੱਲੀ।
ਹੈਂ?
ਛੱਲੀ, ਕੁੱਕੜੀ, ਬੂਟਾ, ਕਈ ਨਾਂ ਆ।
ਬੂਟਾ ਨਹੀਂ, ਗੁੱਟਾ, ਗੁੱਟਾ।
ਗੁੱਟਾ।
ਭੁੱਟਾ।
आप क्या बोलते हैं इसको?
हम भी भुट्टा बोलते हैं।
भुट्टा ही बोलते हैं? ठीक है, ठीक है, ठीक है।
हमारे
हमारे पंजाब में तो छल्ली बोल देते हैं इसको, कुकड़ी भी बोल देते हैं, मकई बोल देते हैं।
छल्ली, कुकड़ी।
ਹਾਂਜੀ ਖਾਲਸਾ ਜੀ, ਜੇ ਗੱਡੀ ਸਾਈਡ ਪਰ ਲਾਤੀ ਤਾਂ ਤੁਸੀਂ ਵੀ ਸਾਈਡ ਪਰ ਨੂੰ ਹੋ ਜਾਓ ਨਾ।
ਮਾੜੀ ਜਿਹੀ ਚਿੱਟੀ ਲਾਈਨ ਤੇ ਇੱਧਰ, ਤੁਸੀਂ ਮੈਨੂੰ ਸਿਖਾਇਆ ਤਾਂ ਨਹੀਂ ਵੀ ਇਹ ਚਿੱਟੀ ਲਾਈਨ ਕਾਹਦੇ ਵਾਸਤੇ ਹੁੰਦੀ ਹੈ?
ਉਹ ਗੱਡੀਆਂ ਵਾਸਤੇ ਆ।
ਬੰਦਿਆਂ ਵਾਸਤੇ ਨਹੀਂ ਹੈਗੀ ਹੈ।
ਗੱਲ ਇਹ ਆ ਵੀ ਹੁਣ ਆਪਾਂ ਚੱਪਲਾਂ ਚੁੱਪਲਾਂ ਪਾ ਕੇ ਉਤਰਿਆ ਕਰੀਏ, ਪਤਾ ਕਾਹਤੇ?
ਹਾਂ।
ਹੁਣ ਠੰਡ ਹੋ ਗਈ।
ਹੁਣ ਠੰਡੇ ਏਰੀਏ ਚ ਆ ਗਏ ਆਪਾਂ ਨਾ।
ਹਾਂ।
ਪਾ ਕੇ ਬੈਠੇ ਆ ਪੂਰੇ ਹੈਂ।
ਕਿਆ? ਆਹੀ ਪਾਈ ਵੀ ਮੈਂ ਵੀ ਹੁਣ ਉੱਪਰ ਹੁਣੇ ਪਾਈ ਆ।
ਅੱਛਾ, ਅੱਛਾ।
ਥੱਲੇ ਤਾਂ ਬਨੈਣੇ ਆ।
ਇਹ ਵੀ ਹੈ।
ਅਮਰੂਦ ਕਿਆ ਰੇਟ ਆ?
ਹੁਣ ਤਾਂ ਕਰਾ ਨਹੀਂ ਆਂਦੇ।
ਬਿਲਕੁਲ ਰੋਡ ਆ ਜੀ ਇਹ। ਇੰਦੌਰ ਤੋਂ ਥੋੜਾ ਜਿਹਾ ਕਿ ਪਿੱਛੇ ਹੈ ਜੀ ਅਸੀਂ।
ਉਹ ਰੇਲਿੰਗ 'ਚ ਲੱਗੀ ਹੋਈ ਸਾਡੇ ਪੈਪ ਆ।
ਕਿਆ ਹੋਇਆ? ਤੁਸੀਂ ਨਹੀਂ ਉਤਰਦੇ? ਆ ਧੁੱਪ ਚ ਆਨੰਦ ਜਿਹਾ ਨਹੀਂ ਆ ਰਿਹਾ?
ਸਾਲਾ ਥੱਲੇ ਹਵਾ ਵੱਜਦੀ ਔਰ ਇੱਕ ਕੰਮ ਲੋਟ ਹੈ।
ਨਹੀਂ, ਆਨੰਦ ਜਿਹਾ ਆ ਰਿਹਾ ਧੁੱਪ ਕਰਕੇ।
ਉਹ ਗਿਆ ਪਰਾਂ ਨੂੰ ਯਾਤਰਾ ਨੂੰ। ਤੇ ਅੱਜ ਗੱਡੀਆਂ ਕਿੱਧਰ ਭਰ ਕੇ ਜਾਂਦੀਆਂ?
ਇਹ ਪਤਾ ਨਹੀਂ ਹੁਣ। ਇਹ ਤਾਂ ਹੁਣ ਰੱਬੇ ਜਾਣਦਾ ਵੀ ਕਿੱਥੇ ਜਾਂਦੀਆਂ ਭਰ ਕੇ ਇਹ।
ਬਈ ਉਹ ਰਸਤਾ ਉਹਨਾਂ ਨੂੰ ਕਿੱਧਰ ਨੂੰ ਪਾਇਆ ਇਹ?
ਓਹੋ।
ਉਹ ਰਾਤਾ ਕਿੱਧਰ ਨੂੰ ਪਾਇਆ?
ਕਿਹੜਾ? ਉਹ?
ਉਹ ਰਾਤਾ ਲੰਬਾ ਪਾ ਕਰਕੇ ਪਾਇਆ ਹੋਇਆ।
ਉਹ ਰਸਤਾ ਲੰਬਾ ਕਰਕੇ ਪਾਇਆ ਹੋਇਆ ਬਈ।
ਉਹ ਘਰ ਆ।
ਆਏ ਨੂੰ ਰਾਤਾ ਕਿਹੜਾ ਸਿੱਧਾ ਪੈਂਦਾ ਹੁੰਦਾ, ਲੰਬਾ ਹੀ ਪੈਂਦਾ ਹੁੰਦਾ।
ਪਾਣੀ ਇੱਥੇ ਪੀਣੇ ਨੂੰ ਨਹੀਂ ਮਿਲਿਆ।
ਚੱਲ ਉੱਠ ਖੜਿਆ, ਇਹਦੀ ਚਾਹ ਦਾ ਤਾਂ ਮਸਲਾ ਹੱਲ ਕਰਤਾ ਹਨਾ, ਹੁਣ ਤਾਂ ਨਹੀਂ ਮਿਲਦੀ ਇਹਨੂੰ ਚਾਹ।
ਇਹ ਪੀਂਦੇ ਨਹੀਂ ਪਹਾੜੀ ਲੋਕ।
ਉਹ ਪੁੱਤ, ਸਾਈਡ ਪਰ ਹੋ ਕੇ ਖੜ ਜਾ ਰੋਡ ਤੇ। ਪਰ ਫੇਰ ਰੋਡ ਦੇ ਵਿੱਚ ਨੂੰ ਜਾਈ ਜਾਂਦਾ। ਕਹ ਰੋਡ ਗੱਲ ਯਾਰੀ ਹੈ ਤਾਂ ਰੋਡ ਪਰ ਨੂੰ ਜਾਊਂਗਾ।
ਨਾ, ਨਾ, ਸਾਈਡ ਪਰ ਬੈਠੂਗਾ।
ਅੱਛਾ, ਬੈਠੂਗਾ। ਠੀਕ ਆ।
ਚਾਚਾ ਬਾਓ।
ਚਾਚਾ ਬਾਓ ਹੋ ਗਈ।
ਚਾਚਾ ਬਾਓ। ਦੋ ਬੰਦੇ ਦਾ ਨਾਂ ਰੱਖੋਗੇ, ਚਾਚਾ ਬਾਓ ਔਰ ਜੋਗਰਾਜ।
ਇਹਦਾ ਨਾਂ ਜੋਗਰਾਜ ਰੱਖਤਾ।
ਬਾਈ ਜੀ।
ਹਾਂਜੀ।
ਜੋਗਰਾਜ ਉੱਠਿਆ ਹੁਣ ਸਾਡਾ ਡਰਾਈਵਰ।
ਡਰਾਈਵਰ ਸਾਡਾ ਜੋਗਰਾਜ ਨੇ ਸਾਰੀ ਰਾਤ ਗੱਡੀ ਚਲਾਈ ਹੈ ਨਾ ਸਵੇਰੀਓਂ। ਜਤਿੰਦਰ, ਕਿੰਨੇ ਵਜੇ ਫੜਾਈ ਗੱਡੀ ਤੈਨੂੰ ਨੇ? 4:15 ਵਜੇ ਗੱਡੀ ਚਲਾਈ। ਸਾਰੀ ਰਾਤ ਗੱਡੀ ਚਲਾਈ ਹੈ। ਇਹੀ ਤਾਂ ਚੀਜ਼ ਹੈ।
ਇਹਨੂੰ ਕਹਿੰਦੇ, ਤਾਂ ਹੀ ਅਸੀਂ ਨਾਂ ਇਹਦਾ ਜੋਗਰਾਜ ਰੱਖਿਆ।
ਹਾਂ।
ਦੇ ਪਹਿਲਾਂ ਜੋਗਰਾਜ ਨੂੰ।
ਜੋਗਰਾਜ ਦਾ ਬ੍ਰੇਕਫਾਸਟ ਕਰ ਲਾ।
ਫੁੱਲ ਪ੍ਰੋਟੀਨ ਬ੍ਰੇਕਫਾਸਟ ਹੈ ਇਹ।
ਹਾਂ, ਫੁੱਲ ਪ੍ਰੋਟੀਨ ਬ੍ਰੇਕਫਾਸਟ।
ਸਹੀ ਗੱਲ ਹੈ।
You are right. ਲਓ ਜੀ, ਸਰਪੰਚ ਸਾਹਿਬ ਲਓ।
ਨਹੀਂ ਜਨਾਬ।
ਸਰਪੰਚ ਸਾਹਿਬ ਲਓ।
ਮੈਂ ਭੁੰਨੀ ਹੋਈ ਨਹੀਂ ਖਾਂਦਾ, ਮੈਨੂੰ ਬੋਇਲ ਪਸੰਦ ਹੈ।
ਕੱਚੀ ਖਾਣੀ ਹੈ?
ਨਹੀਂ, ਬੋਇਲ ਪਸੰਦ ਆ ਮੈਨੂੰ।
ਨਾ, ਲੈ, ਚੱਲ ਅਸੀਂ ਚੱਕ ਵੀ ਫੱਟੇ।
ਪਤੀਲੀ ਤਾਰੀ ਚੜਾਈ ਹੁੰਦੀ ਪਰ।
ਫੜਾ ਦੇ ਇੱਧਰ। ਥੋੜਾ ਜਿਹਾ अच्छे से भून देना है।
अमरूद ये घर के ही है कि नहीं, पर फैक्ट्री से लेकर आते हैं?
मंडी से लाए हुए।
मंडी की फैक्ट्री बोल हो गया, मंडी से लेकर आए। फैक्ट्री बोल हो गया, मैं वही तो कहा भी क्या बोलता मैं। ਹਾਂ, ਕਿੱਦਾਂ ਟੇਸਟ ਹੈ? ਫਰਕ ਥੋੜ੍ਹਾ ਜਿਹਾ ਹੈ, ਟੇਸਟ 'ਚ ਫਰਕ ਹੈਗਾ, ਪਰ ਹੁਣ ਤਾਂ ਅੱਧਾ ਤਾਂ ਵਿੱਚ ਛੱਡ ਦੇਣਾ, ਵਿੱਚ ਵਾਲਾ ਜੁਗਾੜ।
ਇੱਦਾਂ ਹੀ ਲਾਉਣਾ ਇਹ।
ਹਾਂ, ਇੰਨਾ ਪੋਲਾ ਜਿਹਾ ਇਹ।
ਹਾਂ।
ਅੱਜ ਕਣਾ ਉਹਦੇ ਭੋਰ ਦਾ ਤੂੰ।
ਆਲਾ। ਇਹ ਰਸਤਾ ਜਿਹਾ ਬਣਾ ਲਵਾਂ।
ਅੱਛਾ, ਭੋਰ ਭਰਾਈ ਨੂੰ ਰਸਤਾ ਬਣਾਉਣਾ ਹਾਲ।
ਬਾਈ ਪੱਕੀ ਦੇ
ਲਿਆ ਮੇਰਾ ਜਤਿੰਦਰ ਵੀਰ ਬਣ ਕੇ ਉਹ ਬਟੂਆ ਉਹ ਤਾਂ ਕੱਢ ਲਿਆ ਮੇਰਾ ਉੱਥੇ ਦੇ ਅੰਦਰ ਤੇ ਉਹ ਪਰਸ ਜਾ ਉਹਦੇ ਚ ਪਾ, ਉਹਦੇ ਚ ਪਿਆ ਪਰਸ ਲਾਲ ਜਿਹੇ ਬੈਗ ਚ। ਲਾਓ, ਇਧਰ ਲਾਓ। Thank you. ਲਓ ਜੀ, ਹੁਣ ਇਹਨੂੰ ਦਈਏ ਆਪਾਂ ਪੇਮੈਂਟ, ਫਿਰ ਬਾਅਦ ਚ ਮਿਲਦੇ ਤੁਹਾਨੂੰ। ਲਓ ਜੀ, ਜਿਹੜਾ ਫੋਨ ਹੋਇਆ ਸੀਗਾ ਕੁਲਵਿੰਦਰ ਵਾਲਾ, ਚੌਂਤੇ ਪਿੰਡ ਵਾਲਾ ਕੁਲਵਿੰਦਰ, ਕੁਲਵਿੰਦਰ ਵੀ ਸਾਡੇ ਨਾਲ ਜੀ। ਭਾਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਸਾਡੇ ਇੱਕ, ਮੈਂ ਦਰਸ਼ਕ ਨੂੰ ਯਾਦ ਕਰਾ ਦੇਣਾ ਚਾਹੁੰਦਾ ਵੀ ਅਸੀਂ ਜਦੋਂ ਬਾਬਾ ਬਾਲਕ ਨਾਥ ਦੇ ਜਾਂਦੇ ਹੁੰਦੇ ਤਾਂ ਤਿੱਕੜੀ ਹੁੰਦੀ ਸਾਡੀ, ਇੱਕ ਇਹ ਹੁੰਦਾ, ਇੱਕ ਮੈਂ ਹੁੰਦਾ, ਇੱਕ ਚੌਂਤੇ ਤੋਂ ਕੁਲਵਿੰਦਰ ਹੁੰਦਾ। ਬਿਲਕੁਲ ਮੇਰੀ ਸ਼ਕਲ ਦਾ ਹੀ ਮੁੰਡਾ, ਬਹੁਤ ਘੱਟ ਆਉਂਦਾ ਜ਼ਿਆਦਾ ਹੁਣ ਬਲੌਗ ਦੇ ਵਿੱਚ, ਉਹ ਜਦੋਂ ਕਿਤੇ ਯਾਤਰਾ ਤੇ ਜਾਂਦੇ ਜਦੇ ਆਉਂਦਾ ਹੁੰਦਾ ਉਹ। ਉਹਨਾਂ ਦੇ ਰਿਲੇਟਿਵ ਨੇ ਭਾਈ ਸਾਹਿਬ ਇੰਦੌਰ ਦੇ ਵਿੱਚ, ਉਹਨਾਂ ਦਾ ਮਤਲਬ ਭੂਆ ਵਿਆਹੀ ਵੀ ਸੀਗੀ ਇੰਦੌਰ ਦੇ ਵਿੱਚ, ਤੇ ਜਿਹੜਾ ਉਹਨਾਂ ਦਾ ਫੁੱਫੜ ਦੇ ਫੁੱਫੜ ਦੇ ਭਤੀਜਾ ਜੀ ਨੇ ਇਹ, ਉਹ ਪਿੱਛੇ ਜੇ ਐਕਸਪਾਇਰ ਹੋ ਗਏ ਸੀਗੇ, ਤੇ ਉਹਨਾਂ ਨੇ ਸਪੈਸ਼ਲ ਸਾਡੇ ਲਈ ਨਾਸ਼ਤਾ ਮੰਗਵਾ ਲਿਆ। ਕਹਿੰਦੇ ਵੀ ਆ ਕੇ ਜਾਣਾ, ਤੁਸੀਂ ਪੰਜਾਬ ਤੋਂ ਆਏ ਹੋ, ਸਾਡੀ ਧਰਤੀ ਤੋਂ ਆਏ ਹੋ, ਹੈਂ ਬਈ ਹਜੂਰ ਸਾਹਿਬ ਦੀ ਯਾਤਰਾ ਤੋਂ ਆਏ ਹੋ। ਕਿੱਦਾਂ ਲੱਗਿਆ? ਤੁਸੀਂ ਚੱਕ ਤੇ ਫੱਟੇ ਹੈ, ਰੁਕ ਨਹੀਂ ਹੋ ਰਿਹਾ ਹੈ।
ਬਸ। ਗੱਲ ਇਹ ਹੈ ਵੀ ਇਹ ਭਾਜੀ ਹੁਣੀ ਕਹਿੰਦੇ ਵੀ ਜਿਹੜਾ ਆਪਣਾ ਇਹ ਉੱਥੇ ਮਸ਼ਹੂਰ ਉਹ ਹੈਗਾ ਹਾਂ।
ਇੱਥੇ ਦਾ। ਜੀ।
ਬਾਕੀ
ਕਿਆ ਕਿਆ ਨਾਮ ਇਹਨਾਂ ਦਾ? ਆਹ ਕਿਆ ਚੀਜ਼ ਹੁੰਦੀ ਹੈ? ਹੁਣ ਤੈਂ ਦੱਸੂਗਾ, ਕੌਣ ਦੱਸੂਗਾ ਇਹ? ਐਂ ਤਾਂ ਸਮੋਸਾ ਕਹਿੰਦੇ ਆ, ਤਾਂ ਸਮੋਸੇ ਵਰਗਾ ਇਹ।
ਇਹ ਕਚੌਰੀ।
ਇਹ ਕਚੌਰੀ ਹੈ, ਸਮੋਸਾ ਇੱਕ।
ਪੋਹੇ।
ਅੱਛਾ, ਪੋਹੇ।
ਔਰ ਜਲੇਬੀ।
ਐਂਡ ਜਲੇਬੀ। ਹਾਂ, ਜਲੇਬੀ ਦਾ ਤਾਂ ਚਲੋ ਠੀਕ ਹੈ, ਗੁੱਡ, ਪਰ ਮੇਰੇ ਤੇ ਦੂਰੇ ਰਹਿੰਦੀ ਜਲੇਬੀ, ਮੈਂ ਕਿਆ ਕਰਾਂ, ਮੈਨੂੰ ਘਰ ਦੇ ਵੀ ਨਹੀਂ ਖਾਣ ਦਿੰਦੇ।
ਚਲੋ ਇੱਕ ਅੱਧੀ ਟੇਸਟ ਕਰ ਲਿਓ।
ਉਹ ਵੱਖ ਗੱਲ ਹੈ, ਇਦਾਂ ਦੀ ਕੋਈ ਗੱਲ ਨਹੀਂ।
ਬਾਕੀ ਗੱਲ ਵੀ ਜ਼ਿਆਦਾ ਹੋਇਆ ਨਾ।
ਹਾਂ ਫਿਰ ਬਾਈ, ਕਿੱਦਾਂ?
ਵਧੀਆ ਵੀਰੇ।
ਐਨ ਓਕੇ ਹੋ ਗਿਆ ਕੰਮ, ਤੰਦਰੁਸਤੀ ਹੋ ਗਈ ਹੁਣ? ਹੁਣ ਇੱਥੇ ਗੁਰਦੁਆਰਾ ਸਾਹਿਬ ਬਾਰੇ ਜਾਣਕਾਰੀ ਦਊਂਗਾ ਜੀ ਕੁਛ ਮਾੜੀ ਮੋਟੀ ਵੀ ਕਿਹੜੇ ਕਿਹੜੇ ਗੁਰਦੁਆਰੇ ਇਤਿਹਾਸਕ ਹੈ ਜੀ ਉਰੇ?
ਗੁਰਦੁਆਰਾ ਸਾਹਿਬ ਇਮਲੀ ਸਾਹਿਬ ਹੈ ਜੀ ਇੱਥੇ।
ਅੱਛਾ, ਜਿਹੜਾ ਮੇਨ ਨੇ।
ਗੁਰੂ ਨਾਨਕ ਸਾਹਿਬ ਦੇ ਚਰਨ ਪਏ ਨੇ ਇੱਥੇ।
ਅੱਛਾ, ਉਸ ਤੋਂ ਇਲਾਵਾ?
ਬਾਕੀ ਬੇਟਵਾ ਸਾਹਿਬ ਆ।
ਉਹ ਵੀ
ਪਿੱਛੇ ਬੇਟਵਾ ਸਾਹਿਬ ਆ, ਬੇਟਵਾ ਸਾਹਿਬ ਤੋਂ ਅੱਗੇ ਇਮਲੀ ਸਾਹਿਬ ਆ।
ਅੱਛਾ ਜੀ, ਦੋਨੋਂ ਗੁਰਦੁਆਰੇ, ਦੋਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਏ ਹੋਏ ਆ?
ਦੋਨਾਂ ਤੇ।
ਅੱਛਾ।
ਇਹਦੇ ਅੱਗੇ ਓਂਕਾਰੇਸ਼ਵਰ ਪੈਂਦਾ ਜੀ।
ਜੀ।
ਤੁਸੀਂ ਜਿੱਧਰ ਲੰਘ ਕੇ ਆਏ ਆ।
ਜੀ।
ਇਹ ਤਿੰਨ ਗੁਰਦੁਆਰਾ ਸਾਹਿਬ ਚਰਨ ਛੋਹ ਆ ਗੁਰੂ ਨਾਨਕ ਪਾਤਸ਼ਾਹ ਦੇ।
ਓਕੇ।
ਚਲੋ, ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਅਸੀਂ ਇਕੱਠੀ ਕਰਕੇ ਉੱਥੇ ਦਾ ਵਲੌਗ ਫਿਰ ਨਾਲ ਜੋੜਾਂਗੇ ਸਪੈਸ਼ਲੀ ਅਲੱਗ ਤੋਂ। ਤੇ ਭਾਈ ਮੈਂ ਵੀ ਛਕਣਾ ਸ਼ੁਰੂ ਕਰਾਂ ਫਿਰ ਹੁਣ, ਹਨਾ? ਗੱਲ ਸੁਣ ਲਓ, ਮੇਰਾ ਢਿੱਡ ਵੀ ਮੰਗਦਾ ਯਾਰ।
ਭਾਈ, ਜਿਹੜੀ ਕੁਲਵਿੰਦਰ ਦੀ ਗੱਲ ਹੋਈ ਨਾ, ਉਹਨੂੰ ਵੀ ਵਧਾਈਆਂ ਦੇਣੀਆਂ ਆਪਾਂ ਨੇ, ਉਹਦੇ ਘਰ ਵੀ ਬੇਟੀ ਹੋਈ ਆ।
ਹਾਂ, ਬਹੁਤ ਬਹੁਤ ਮੁਬਾਰਕਾਂ ਕੁਲਵਿੰਦਰ ਵੀਰ ਤੈਨੂੰ, ਜੇ ਤੂੰ ਬਲੌਗ ਦੇਖਦਾ ਏ। ਬਾਕੀ ਆਪਾਂ ਵਧਾਈਆਂ ਦੇ ਦਿਓ ਉਹਨੂੰ ਵੀ, ਲక్ష్ਮੀ ਆਈ ਭਾਈ ਉਹਨਾਂ ਦੇ ਘਰਾਂ। ਚਲੋ ਠੀਕ ਆ, ਫਿਰ ਮੈਂ ਵੀ ਛਕ ਲਵਾਂ ਵੀਰ। ਲੋ ਜੀ, ਨਾਸ਼ਤਾ ਤਾਂ ਸਾਡਾ ਬਹੁਤ ਸੋਹਣਾ ਰਿਹਾ। ਤੇ ਭਾਈ ਸਾਹਿਬ ਕੋਲ, ਜਿਨ੍ਹਾਂ ਕੋਲ ਅਸੀਂ ਹੁਣ ਨਾਸ਼ਤਾ ਕੀਤਾ ਸੀਗਾ ਜੀ, ਇਹਨਾਂ ਦਾ ਆਪਣਾ ਪੈਟਰੋਲ ਪੰਪ ਆ। ਅਸੀਂ ਪੈਟਰੋਲ ਪੰਪ ਤੇ ਬੈਠ ਕੇ ਹੀ ਨਾਸ਼ਤਾ ਛਕਿਆ ਸੀਗਾ ਜੀ ਹੁਣ, ਤੇ ਵਧੀਆ ਲੱਗਿਆ ਸਾਰਾ ਕੁਝ। ਭਾਜੀ ਦਾ ਸੁਭਾਅ ਵੀ ਬਹੁਤ ਟੌਪ ਦਾ ਸੀਗਾ, ਹਨਾ? ਡੀਲ ਕਰਨੇ ਦਾ ਢੰਗ ਆ ਯਾਰ ਵਧੀਆ, ਮਤਲਬ ਗੁਰਸਿੱਖ ਜਿਵੇਂ ਗੁਰਸਿੱਖ ਨੂੰ ਡੀਲ ਕਰਨੀ ਚਾਹੀਦੀ ਆ, ਉਵੇਂ ਦੀ ਡੀਲਿੰਗ ਉਹਨਾਂ ਨੇ ਕੀਤੀ ਆ। ਤੇ ਉਹਨਾਂ ਦੇ ਪੈਟਰੋਲ ਪੰਪ ਆ ਜੀ ਉਹ ਸਾਹਮਣੇ, ਉਦੋਂ ਬੈਕ ਸਾਈਡ ਉਹਨਾਂ ਦਾ ਫਾਰਮ ਹੈਗਾ। ਤੇ ਇੱਥੇ ਕਾਕੰਡਾ ਵੀ ਇਹਦੇ ਤੇ ਉਹਨਾਂ ਦੀਆਂ ਮੱਝਾਂ ਇੱਧਰ ਖੜੀਆਂ, ਤੇ ਮੱਝਾਂ ਨੂੰ ਵੀ ਦੇਖ ਕੇ ਸਾਡਾ ਉਹ ਹੈ। ਇੱਕ ਚੀਜ਼ ਹੋਰ ਦੇਖੀ ਤੁਸੀਂ, ਆਪਾਂ ਏਰੀਆ ਦੇਖੋ ਕਿਵੇਂ ਬਦਲਦੇ ਆ ਰਹੇ ਹਾਂ। ਰਾਤ ਜਦੋਂ ਆਪਾਂ ਤੁਰੇ ਤੇ ਪੂਰੀ ਗਰਮੀ ਤੀ।
ਹਾਂ ਜੀ।
ਜਦ ਉੱਥੇ ਆ ਕੇ ਆਪਾਂ ਨੇ ਹੁਣ ਚਾਹ ਬਣਾ ਕੇ ਪੀਤੀ ਹੈ, ਪੂਰੀ ਠੰਡ।
ਪੂਰੀ ਠੰਡ, ਸਹੀ ਹੈ ਜੀ।
ਉਧਰ ਮੱਝਾਂ ਤੇ ਜਿਹੜੀਆਂ ਸਿੱਧੇ ਸਿੰਗਾਂ ਵਾਲੀਆਂ।
ਐਡੇ ਐਡੇ ਸਿੰਗ, ਐਡੇ ਐਡੇ ਸਿੰਘ।
ਆਹ ਉਹੀ ਤੇ ਇੱਥੇ ਆਏ ਸਿੰਗ ਵੀ ਗੋਲ ਹੋ ਗਏ। ਇਹ ਠੰਡਾ ਏਰੀਆ ਆ ਗਿਆ ਆਪਣੇ ਵਾਲਾ। ਮਹਾਰਾਸ਼ਟਰ ਤੋਂ ਆਏ। ਹਾਂਜੀ।
ਹਾਂ, ਮਹਾਰਾਸ਼ਟਰ ਚ ਬਹੁਤ ਤਗੜੇ ਤਗੜੇ ਸਿੰਘ, ਉਹ ਤੇ ਆਪਣੇ ਇੱਧਰੋਂ ਲੰਘਦੀਆਂ ਨਹੀਂ, ਲੰਘ ਨਹੀਂ ਸਕਦੀਆਂ।
ਆਹ ਤਾਂ ਆਪਣੇ ਦਰਵਾਜ਼ੇ ਹੀ ਨਹੀਂ ਲੰਘਣੀਆਂ।
ਦਰਅਸਲ ਇਹ ਪੰਪ ਵਾਲੇ ਆ ਜਿਹੜੇ ਸਾਡੇ ਏਰੀਏ ਤੋਂ ਆ, ਸਾਡੇ ਰਿਸ਼ਤੇਦਾਰ ਆ।
ਆਹੋ, ਰੋਪੜ
ਹਾਂ।
ਉਹਨਾਂ ਨੂੰ ਮਿਲਣ ਲਈ ਆ ਗਏ ਇੱਧਰ।
ਅਸੀਂ ਵੀ ਰੋਪੜ ਤੋਂ ਹੀ ਆ ਬਾਬੇ। ਤੇ ਇਹ ਗੱਲ ਹੈ। ਅੱਛਾ, ਮੱਝਾਂ ਮੁੱਝਾਂ ਦੁੱਧ ਕਿੰਨਾ ਕੁ ਦੇ ਦਿੰਦੀਆਂ? ਤੁਸੀਂ ਚੋਂਦੇ ਹੁੰਦੇ ਫਿਰ ਇਹਨਾਂ ਨੂੰ?
ਹਾਂ, ਆਪਾਂ ਚਾਰ ਪੰਜ ਦਿੰਦੀਆਂ ਮੱਝਾਂ, ਇੱਕ ਸੂਣ ਵਾਲੀ ਬਾਕੀ।
ਅੱਛਾ, ਦੁੱਧ ਫਿਰ ਪਾਉਂਦੇ ਕਿ ਘਰ ਵਾਸਤੇ ਹੀ ਰੱਖਦੇ ਜ਼ਿਆਦਾਤਰ?
ਨਹੀਂ, ਖੜਦੇ ਨਾ ਲੋਕ।
ਅੱਛਾ, ਕਿਆ ਪ੍ਰਾਈਸ ਪ੍ਰੂਸ ਚੱਲਦਾ ਦੁੱਧ ਦਾ ਇੱਧਰ?
ਚਾਰ ਪੰਜ ਲੋਕ ਸਵੇਰੇ। 75।
75 80, 75 80 ਹੈ ਨਾ? ਠੀਕ ਹੈ, ਠੀਕ ਹੈ। ਲਓ ਜੀ, ਤੁਹਾਨੂੰ ਮੱਝਾਂ ਦੇ ਦਰਸ਼ਨ ਵੀ ਕਰਵਾਉਂਦੇ ਆ।
ਵੀ ਰੱਖਿਆ ਵਿੱਚ।
ਚਲੋ, ਇੱਕ ਚੀਜ਼ ਹੋਰ ਦੇਖੀ ਤੁਸੀਂ, ਆਹ ਮੁਰਕੀ, ਮੁਰਕੀ ਦਾ ਹਿਸਾਬ ਕਿਤਾਬ ਦੇਖ ਲਓ ਕਿਹੋ ਜਿਹਾ।
ਹਾਂ, ਇਹਦਾ ਨੱਕ ਦੂਜੀਆਂ ਪਹਿਲਾਂ।
Take the next left onto Maharaja Ranjit Singh College Main Road.
ਲੈ, ਇਹ ਤਾਂ ਮਾਰਨੇ ਨੂੰ ਫਿਰਦੀ ਹੈ।
ਇਹ ਵਧੀਆ ਆ। ਇਹ ਪਾਉਂਦੀ ਨਹੀਂ, ਖਰਾਬ ਨਹੀਂ ਕਰਦਾ, ਸਾਰਾ ਖੁੱਭ ਜਾਂਦਾ।
ਦੂਆ, ਹਾਂ, ਖੁੱਭ ਜਾਂਦਾ ਨੱਕ ਦੇ ਵਿੱਚ।
ਉਹ ਹੈਗੇ ਹੁਣ, ਇਹ ਐਤਕੀਂ ਬਦਲਿਆ।
ਅੱਛਾ ਜੀ।
ਠੀਕ ਹੈ, ਠੀਕ ਹੈ।
ਮਿਲਦੀ ਆ ਗਾਉਂ ਚੋਂ, ਸੇੜ ਦੇ ਖੇਤਾਂ ਲਾਗੇ ਮੁੰਡਾ।
Okay, okay, okay.
ਉਹ ਮੱਝ ਤਾਂ ਜਿਵੇਂ ਪਛਾਣਦੇ ਸੀ, ਮੈਂ ਤੈਨੂੰ ਲੱਗਦਾ ਦੇਖਿਆ ਕਿਤੇ।
ਉਹ ਫਿਰ ਪਿਛਲੇ ਜਨਮ ਚ ਸਾਥਣ ਹੋ ਗਈ ਆਪਣੀ, ਵੀ ਦੇਖਿਆ ਵਾ ਲੱਗਦੇ ਆ।
ਜਿਵੇਂ ਅੱਖਾਂ ਨਹੀਂ ਕਰਕੇ ਦੇਖ ਲੈਂਦੇ ਆ।
ਨਾ ਨਾ, ਇਹ ਤਾਂ ਫਿਰ ਇਹਨੂੰ ਐਂ ਦਿਖਦਾ ਨਾ, ਕਿਉਂਕਿ ਜਿਹੜੇ ਓਪਰੇ ਬੰਦੇ ਆਉਂਦੇ ਆ, ਹਾਲ ਜੇ ਮੇਰੇ ਆ ਬੈਗ ਜਿਹਾ ਦਿਖਾਤਾ ਇਹਨੇ, ਐਂ ਕਹਿਣਾ ਵੀ ਟੀਕਾ ਲਾਉਣੇ ਵਾਲਾ ਆ ਗਿਆ। ਹਾਂ, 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 ਹਾਂ। ਕੱਲ, ਹਾਂਜੀ, ਹਾਂ, ਇਹ ਤਾਂ ਗੱਲ ਹੈਗੀ ਆ। ਹੋ ਗਈ ਜਾਣ ਪਛਾਣ। ਸੋਹਣੀਆਂ ਮੱਝਾਂ ਬਾਈ ਦੀਆਂ।
ਤੇ ਬਾਈ ਦਾ ਇੱਧਰ ਸੁਦਾਗਰ, ਉਹ ਸੁਦਾਗਰ ਤੈਨੂੰ ਮਿਲਣੇ ਨੂੰ ਬੇਤਾਜ ਹੋਈ ਵੀ ਇੱਧਰ ਛੋਟੀ ਜਿਹੀ ਕੱਟੀ। ਉਹ ਕਹਿੰਦੀ ਮੈਂ ਵਿੱਚ ਨੂੰ ਮਿਲ ਜਾਣਾ ਤੇ ਵਿੱਚੇ ਵੜ ਗਈ ਆ ਕੇ। ਔਰ ਲੱਤਾਂ ਵਿੱਚੇ ਜਾਂ ਮਿਲ ਜਾ ਕੇ। ਹੈਂ? ਅੱਛਾ।
ਇਹਦੀ ਆਦਤ ਆ, 2 ਮਹੀਨੇ ਦੀ ਆਦਤ ਆ। ਅਸੀਂ ਕਹੀਦਾ ਆਪਣੀ ਚਲੋ ਮੌਜ ਨਾਲ ਖਾਣ ਦੇ।
ਚੱਲ ਵੀ ਮੌਜਾਂ ਕਰ ਦੋ ਤੁਸੀਂ, ਮੌਜਾਂ ਕਰਾ ਰਹੇ ਇਹਨਾਂ ਨੂੰ, ਹੈਂ? ਕਿ ਗਰਦਨ ਨਹੀਂ ਪਾਉਂਦੀ ਦੂਏ ਤਰ੍ਹਾਂ? ਹਾਂ, ਇਹ ਵੀ ਗੱਲ ਠੀਕ ਹੈ। ਸ਼ਾਬਾਸ਼, ਖਾਓ, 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 ਐਸ਼ ਕਰੋ। ਤੇ ਬਾਈ ਇਹਨਾਂ ਦਾ ਜਿੱਥੇ ਪੈਟਰੋਲ ਪੰਪ ਆ, ਉੱਥੇ ਹੀ ਉਹਨਾਂ ਦਾ ਗੈਰੇਜ ਵੀ ਹੈਗਾ। ਕਿਹੜੀ? ਆਹਾ।
1,30,000 ਦੀ ਲਿਆਂਦੀ।
ਉਹਦਾ ਕਿੰਨਾ ਦੁੱਧ ਦਾ?
ਉਹਦਾ ਹੈਗਾ 7 ਲੀਟਰ ਕੱਢ ਦੇ ਹੁਣੇ ਸੂਈ।
7 ਲੀਟਰ, ਉਹ 7 ਲੀਟਰ, 1 ਲੱਖ ਕਿੰਨੇ ਦੀ?
30।
ਯਾਰ, ਕਮਾਲ ਹੋ ਗਈ। ਫਿਰ ਤੁਸੀਂ 15-15, 18-18 ਲੀਟਰ ਵਾਲੀਆਂ ਹੋਣੀਆਂ ਸੀ ਮੈਸਾਂ ਯਾਰ, ਤੁਸੀਂ 7-8।
ਯਾਰ, 14 ਲੀਟਰ ਹੋ ਗਿਆ ਨਾ।
ਮੈਸਾਂ ਰੇਟ ਜ਼ਿਆਦਾ ਇੱਧਰ?
ਹਾਂ, ਰੇਟ ਜ਼ਿਆਦਾ ਮੈਸਾਂ ਦਾ।
ਨਹੀਂ, 7 ਲੀਟਰ ਇੱਕ ਟਾਈਮ ਦਾ ਜਾਂ ਦੋ ਟਾਈਮ ਦਾ?
ਇੱਕ ਟਾਈਮ।
ਇੱਕ ਟਾਈਮ ਦਾ ਫਿਰ।
ਫੇਰ ਤਾਂ ਠੀਕ ਹੈ, ਫੇਰ ਤਾਂ ਠੀਕ ਹੈ, ਫੇਰ ਠੀਕ ਹੈ। ਇੱਕ ਟਾਈਮ, ਇਹਦਾ ਇੱਕ ਟਾਈਮ ਦਾ ਕਿੰਨਾ?
ਆ 6 ਕੱਢਦੀ।
ਇੱਕ ਟਾਈਮ ਦਾ?
ਹੋ ਗਿਆ, ਹਾਂਜੀ, ਹਾਂਜੀ, ਇੱਕ ਟਾਈਮ।
ਇੱਕ ਟਾਈਮ ਦਾ 6, 12 ਲੀਟਰ ਦੀ ਹੋ ਗਈ ਇਹ। ਫੇਰ ਠੀਕ ਹੈ। ਉਹ ਨਹੀਂ, ਇਹ ਹਰਾ ਹੁਰਾ ਤਾਂ ਤੁਸੀਂ ਪਾਉਂਦੇ ਨਹੀਂ, ਇਹਨੂੰ ਕਿਆ ਪਾਉਂਦੇ ਫਿਰ?
ਆਵੇ ਹੋ ਜਾਣਾ ਨਾ ਤੇਰੀ ਹੁਣ ਹੋਈ ਏ।
ਨਹੀਂ, ਹੁਣ ਕਿਆ ਪਾਉਂਦੇ ਆ? ਫੀਡ ਵਗੈਰਾ ਪਾਉਂਦੇ ਆ? ਫੀਡ ਪਾਉਂਦੇ ਹੁਣ ਕੁਛ?
ਹਾਂ, ਉਹ ਕਲੀ ਪਾਈ ਦੀ ਨਾਲ।
ਅੱਛਾ, ਅੱਛਾ, ਕਣੀ ਪਾਉਂਦੇ ਆ।
ਚਣੇ ਦੀ ਚੂਰੀ ਮਿਲਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
2400।
ਆਪਣੇ ਨਾਲੋਂ ਵਧੀਆ ਪੈਂਦਾ।
ਯਾਰ, ਇਹ ਤਾਂ ਖਲ ਤਾਂ
ਇਹ ਹੁਣ ਜਿੰਨਾ ਤੱਕ ਆ
ਉਹ ਰੇਟ ਆਪਣਾ ਸੇਮ ਹੀ ਹੈ।
2400 ਨੂੰ।
ਆ ਹੋ ਜਾਣਾ।
ਰੇਟ ਸੇਮ ਹੈ, ਮੈਸਾਂ ਦਾ ਰੇਟ ਵੀ ਸੇਮ ਹੀ ਹੋ ਗਿਆ ਹੁਣ, ਜਦ ਇਹਨੇ 14 ਲੀਟਰ ਕਿਹਾ। ਸੇਮ ਹੋ ਗਿਆ ਜਦੇ।
2400 ਰੁਪਏ ਦੀ ਖਲ ਦੀ ਬੋਰੀ ਬਾਈ ਜੀ।
ਚਲੋ।
ਛੋਲੇ ਨਹੀਂ ਨਾ ਪਾਉਂਦੇ ਨਾ।
ਚੱਲ ਫਿਰ ਚੱਲੀਏ। ਤੇ ਹੁਣ ਇੱਕ ਜਿਨ੍ਹਾਂ ਦੇ ਭਾਈ ਸਾਹਿਬ ਦੇ ਆਪਾਂ ਨੇ ਹੁਣ ਇਹ ਦਿਖਾ ਰਹੇ ਹਾਂ, ਆਪਾਂ ਤੁਹਾਨੂੰ ਇਹ ਫਾਰਮ ਦਿਖਾ ਰਹੇ ਹਾਂ ਤੇ ਇਹਨਾਂ ਪੈਟਰੋਲ ਪੰਪ ਦਿਖਾਇਆ ਆਪਾਂ ਨੇ ਤੁਹਾਨੂੰ। ਇਹਨਾਂ ਦੀ ਗੈਰੇਜ ਵੀ ਹੈ ਗੱਡੀ ਦਾ, ਗੱਡੀਆਂ ਦੀ ਡੈਂਟਿੰਗ ਪੇਂਟਿੰਗ ਵੀ ਕਰਦੇ ਆ ਤੇ ਹੋਰ ਗੱਡੀਆਂ ਦੀ ਸਰਵਿਸ ਅਲਮ ਗਲਮ ਕਾਫੀ ਕੁਝ ਕਰਦੇ ਆ ਤੇ ਆਪਣੀ ਗੱਡੀ ਦੀ ਸਰਵਿਸ ਚੱਲ ਰਹੀ ਹੈ ਉੱਥੇ ਹੁਣ, ਤਾਂ ਕਰਕੇ ਸਾਨੂੰ ਟਾਈਮ ਮਿਲ ਗਿਆ ਇੱਧਰ। ਇੱਥੇ ਤੋਂ ਗੁਰਦੁਆਰਾ ਇਮਲੀ ਸਾਹਿਬ 4-5 ਕਿਲੋਮੀਟਰ ਦੀ ਦੂਰੀ ਤੇ ਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ। ਤੇ ਥੋੜ੍ਹੇ ਜਿਹਾ ਉੱਧਰ ਗੱਡੀ ਵਾਲੇ ਪਾਰਟ ਜੇ ਤੁਹਾਨੂੰ ਦਿਖਾ ਕੇ ਫਿਰ ਅਸੀਂ ਇਮਲੀ ਸਾਹਿਬ ਗੁਰਦੁਆਰਾ ਸਾਹਿਬ 'ਚ ਜਾ ਕੇ ਫਿਰ ਨਵਾਂ ਬਲੌਗ ਸ਼ੁਰੂ ਕਰਾਂਗੇ ਜੀ। ਲਓ ਜੀ, ਇੱਥੇ ਹੈਗਾ ਜੀ ਇਹਨਾਂ ਦਾ ਗੈਰੇਜ ਡੈਂਟਿੰਗ ਪੇਂਟਿੰਗ ਦਾ, HS auto care. ਉੱਧਰਲੇ ਪਾਸੇ ਪੇਂਟਿੰਗ ਬੂਥ ਲਿਖਿਆ ਵਾ ਨਾ।
Painting booth.
ਦੇਖ ਕੇ ਆਈਏ ਨਾ।
ਉਹ ਜਿਹੜਾ ਦੂਆ ਨਹੀਂ ਹੁੰਦਾ ਆਪਾਂ ਮਤਲਬ ਕਿ ਅੰਦਰ
ਪ੍ਰੈਸ਼ਰ ਕਰਦੇ ਹੈ ਨਾ ਸਾਰੇ ਪਿੱਛੇ, ਦੇਖ ਕੇ ਆਈਓ ਵੀ ਹੈ ਨਾ। ਏਦਾਂ ਗੱਡੀਆਂ ਗੁੱਡੀਆਂ ਨੂੰ ਮਤਲਬ ਕਿ ਠੀਕ ਕਰਦੇ ਆ ਜੀ। ਫਿਰ ਉਰੇ ਗੈਰੇਜ ਵਧੀਆ ਇਹਨਾਂ ਦਾ ਜੀ, ਬਾਬੇ ਨਾਨਕ ਦੀ ਦਇਆ ਨਾਲ ਚੜ੍ਹਦੀ ਕਲਾ 'ਚ।
ਕਿਆ ਬਣਾਇਆ ਇਹਨਾਂ ਨੇ।
ਹਾਂ।
ਇਹ ਦੇਖੋ ਨਾ, ਜਗ੍ਹਾ ਘੇਰਦਾ ਨਾ ਕੁਛ ਨਹੀਂ ਕਰਦਾ।
ਗਿਰ ਵੀ ਨਾ ਜਾਵੇ। ਨਾ ਨਾ, ਠੀਕ ਆ, ਇਹ ਤਾਂ ਫਿਰ ਇੱਕ ਨਹੀਂ ਹੁੰਦਾ ਹੁੰਦਾ।
ਕਰਕੇ ਐਂ ਖੁੱਲ੍ਹੀ।
ਇੱਕ ਹਾਂ, ਰੂਮ ਦਾ ਵੀ ਹੈਗੀ ਗੱਲ।
ਆਪਣੀ ਗੱਡੀ ਉਹ ਫਰੰਟ ਵਿੱਚ ਖੁੱਲੀ ਹੋਈ ਹੈ ਪੈਟਰੋਲ ਪੰਪ ਤੇ ਮੂਹਰਲੇ ਪਾਸੇ। ਯਾਰ ਆ ਵੀ ਵਧੀਆ ਕੰਮ ਹੈ ਤੇਲ ਢੋਣੇ ਵਾਲਾ ਜਗਾੜ ਜਾ। ਅੱਛਾ, ਇੱਥੇ ਉਹ ਗੱਡੀ ਦੇ ਅੰਦਰ ਰੋਗਨ ਹੋਈ ਵੀ ਹੈਗੀ ਆ, ਪਰ ਆਪਾਂ ਅੰਦਰ ਵੜ ਨਹੀਂ ਸਕਦੇ।
ਬਾਈ, ਵੀ ਮਿੱਟੀ ਤੇ ਲਾਈ ਵੀ ਹੈ ਨਾ,
ਹਾਂ,
ਮਾੜੀ ਮੋਟੀ ਮਿੱਟੀ ਲੱਗ ਗਈ ਫਿਰ ਤਾਂ ਉਹਨੇ ਕੰਮੇ ਖਰਾਬ ਹੋ ਜਾਣਾ। ਉਹ ਤਾਂ ਜੈਕ ਨੂੰ ਪਿੱਟੀ ਹੈ ਐਡਾ ਜੈਕ।
ਨੈਨੋ ਕਾਰ ਖੋਲੀ ਵੀ ਅੰਦਰ, ਨੈਨੋ ਕਾਰ ਉਹਨੂੰ ਕਲਰ ਚੱਲ ਰਿਹਾ।
ਹਾਂ ਹਾਂ,
ਚਲੋ ਆਜੋ। ਆ ਵੀ ਖੱਡੀਆਂ ਉਹ ਕਾਰ ਵੀ ਹੋਈ ਵੀ ਆ।
ਬਾਈ ਵੀ ਦੇਖ ਲੂ, ਮਿਗ ਵੈਲਡਿੰਗ ਵੀ ਹੈਗੀ ਕਿਸੇ ਨੇ ਕਿਸੇ
ਹਾਂ, ਵੈਲਡਿੰਗਾਂ ਸਾਰੀਆਂ, ਜੈਕ ਜੁੱਕ ਸਾਰੇ ਆ। ਇਹ ਪੁੱਛ ਕੇ ਦੇਖਦੇ ਮੇਰੇ ਵਾਲੀ ਗੱਡੀ ਦਾ, ਜੇ ਮੇਰੇ ਵਾਲੀ ਗੱਡੀ ਦੀ ਚਾਸੀ ਚੂਸੀ ਸਾਰਾ ਕੁਝ ਉੱਪਰ ਤੇ ਕਰ ਦੇਵੇ ਜੇ, ਉਹ ਕਿੰਨੇ ਕੁ ਦਾ ਹੋਊਗਾ ਨਾ। ਇਹ ਕਹਿੰਦਾ ਮੇਰਠ ਤੇ ਮਿਲ ਜਾਣਾ ਕਹਿੰਦਾ ਆਪਾਂ ਨੂੰ ਸਮਾਨ। ਉਹ ਪ੍ਰਿੰਸ ਸਾਡਾ,
ਬਲੌਗਰ ਆਪਣਾ ਪ੍ਰਿੰਸ ਜੋਗਰਾਜ।
ਪ੍ਰਿੰਸ ਜੋਗਰਾਜ ਸਿੰਘ ਲਾ ਲਓ ਉਹ। ਲਓ ਜੀ, ਆ ਪੈਟਰੋਲ ਪੰਪ ਸੀਗਾ ਜੀ, ਤੇ ਆ ਉੱਥੇ ਬੈਠ ਕੇ ਅਸੀਂ ਅੰਦਰ ਉਹ ਛਕਿਆ ਸੀਗਾ ਜੀ ਨਾਸ਼ਤਾ ਵਗੈਰਾ ਜੋ ਕਰਾਇਆ, ਬਹੁਤ ਵਧੀਆ ਸੀਗਾ। ਲਓ ਜੀ, ਲਓ ਜੀ, ਹਲ ਗੱਡੀ ਦੇ ਤਾਂ ਨਟ ਨੁਟ ਜੇ ਖੋਲੇ ਹੋਈਆਂ ਗੱਡੀ ਦੇ ਤਾਂ ਸਾਰੇ ਹੀ। ਹਲ ਦੇਖਦੇ ਆ ਅੱਗੇ ਕਿਆ ਬਣਦਾ। ਹਾਂ ਕਿ ਅੱਛਾ, ਉਹ ਗੱਡੀ ਦੇ ਪਿੱਛੇ ਟੂੰ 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 ਟੂੰ। ਅੱਛਾ, ਮੈਨੂੰ ਤਾਂ ਲੱਗਦਾ ਸਾਰਾ ਕੁਝ ਚੇਂਜ ਕਰਾਉਣ ਨੂੰ ਫਿਰਦਾ ਹੁਣ। ਇਹ ਕਿਆ ਕਰਾਉਣ ਲੱਗਿਆ ਹੁਣ?
ਆਇਲ ਫਿਲਟਰ ਖੋਲਣ ਲੱਗੇ ਤੇ ਥੱਲੇ ਤੇ ਖੁੱਲਿਆ ਨਹੀਂ ਨਾ, ਸਾਰੇ ਪੱਟਿਆ।
ਲੈ,
ਇਹ ਥੱਲੇ ਤੇ ਖੋਲਦੇ ਮਿਸਤਰੀ ਇਹਨਾਂ ਨੇ ਉੱਪਰ ਤੇ ਖੋਲੇ।
ਲਾ ਕੇ ਖੋਲ੍ਹਣ ਬਹੁਤ ਟਾਈਮ ਲਾਤਾ, ਖੁੱਲਦਾ ਥੱਲੇ ਤੇ ਫਿਲਟਰ ਹੁਣ ਖੁੱਲਿਆ ਜੱਡਿਆਂ ਦਾ।
ਅੱਛਾ ਚਲੋ ਕੋਈ ਨਹੀਂ, ਫਿਰ ਠੀਕ ਹੈ।
ਤੋੜ ਕੇ ਹੀ ਖੋਲਿਆ ਉਹਨਾਂ ਨੇ।
ਅੱਛਾ ਚੱਲ ਕੋਈ ਗੱਲ ਨਹੀਂ, ਕਰ ਲਓ ਕੰਮ ਜਿਹੜਾ ਕਰਨਾ। ਸਾਰੇ ਪਾਸੇ ਤਾਂ ਖੋਲਤਾ, ਹੁਣ ਤਾਂ ਐਂ ਕਰਨਾ ਪੈਣਾ ਚਾਚੇ। ਹੁਣ ਆਪਾਂ ਗੁਰਦੁਆਰੇ ਨੂੰ ਚੱਲਦੇ ਆਂ, ਇਮਲੀ ਸਾਹਿਬ ਨੇ ਇਹਨੂੰ ਕਰਵਾਈ ਜਾਣ ਦੇ ਜਿਹੜਾ ਕੋਈ ਕਰਾਉਣਾ।
ਹਾਂ, ਇਹ ਤਾਂ ਬਸ ਫਿੱਟ ਕਰਨਾ 10 15 ਕੁ ਮਿੰਟ ਦਾ ਕੰਮ ਆ।
ਪੱਕੀ ਗੱਲ ਆ?
ਇਹਨੂੰ ਕਾਹਨੇ ਛੱਡਣਾ 15 ਮਿੰਟ ਦਾ ਕੰਮ ਆ ਸਮਾਨ
ਫਿਰ ਆਹ ਤੇਰੇ ਨਟ ਤਾਂ ਲੱਗੇ ਨਹੀਂ ਹਾਲੇ ਬੋਸ਼ੀ ਚਾਚੀ ਵਾਲੇ।
ਵੀ ਬਸ ਹੋ ਗਏ।
ਅੱਛਾ ਚਲੋ ਠੀਕ ਹੈ ਫਿਰ, ਓਕੇ ਜੀ।
ਇਹਦਾ ਦਿਲ ਵੀ ਨਹੀਂ ਤੋੜਨਾ।
ਚਲੋ ਮਿਲਦੇ ਆਂ ਜੀ ਫਿਰ ਅਗਲੇ ਬਲੌਗ ਦੇ ਵਿੱਚ। ਗੱਡੀ ਤਾਂ ਸਾਰੀ ਖੁਲਵਾ ਲਈ ਨੇ।
ਲੈਦਰ ਠੀਕ ਹੈ ਤੇਰੇ? ਹੈਂ? ਲੈਦਰ ਠੀਕ ਹੈ?